ਸਤਿ ਸ਼੍ਰੀ ਅਕਾਲ ਜੀ, ਮੈਂ Husanpreet Dhimaan ਅੱਜ ਸ਼ੁਰੂ ਕਰਨ ਜਾ ਰਹੇ ਹਾਂ ਵਲੋਗ ਨੰਬਰ ਇਕਹੱਤਰ। ਅੱਜ ਸੰਗਤ ਜੀ ਆਏ ਹਾਂ ਪਿੰਡ ਸਾਉਂਟੀ। ਅੱਜ ਦੇ ਵਲੋਗ 'ਚ ਤੁਹਾਨੂੰ ਦਰਸ਼ਨ ਕਰਾਵਾਂਗੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਅਸਥਾਨ ਗੁਰਦੁਆਰਾ ਸਾਹਿਬ ਛੇਵੀਂ ਪਾਤਸ਼ਾਹੀ ਦੇ। ਸੰਗਰੂਰ ਤੋਂ ਇਹ ਅਸਥਾਨ ਇਕਹੱਤਰ ਕਿਲੋਮੀਟਰ ਦੇ ਆਸ-ਪਾਸ ਹੈ। ਤਕਰੀਬਨ ਡੇਢ ਕੁ ਘੰਟਾ ਲੱਗ ਜਾਂਦਾ ਇਸ ਅਸਥਾਨ ਤੇ ਪਹੁੰਚਣ ਨੂੰ। ਅਮਲੋਹ ਤੋਂ ਇਹ ਅਸਥਾਨ ਢਾਈ ਕਿਲੋਮੀਟਰ ਦੇ ਆਸ-ਪਾਸ ਹੈ। ਸਾਉਂਟੀ ਪਿੰਡ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਪੈਂਦਾ ਹੈ। ਗੁਰਦੁਆਰਾ ਸ਼੍ਰੀ ਹਰਗੋਬਿੰਦ ਸਾਹਿਬ ਸਾਉਂਟੀ ਪਿੰਡ ਦੇ ਪੂਰਬ ਵੱਲ ਇੱਕ ਕਿਲੋਮੀਟਰ ਦੀ ਦੂਰੀ ਤੇ ਖੇਤਾਂ ਦੇ ਵਿੱਚ ਬਣਿਆ ਹੋਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਸੰਗਤ ਜੀ ਪਹੁੰਚ ਚੁੱਕੇ ਹਾਂ ਗੁਰਦੁਆਰਾ ਸ਼੍ਰੀ ਹਰਗੋਬਿੰਦ ਸਾਹਿਬ ਸਾਉਂਟੀ। ਕਾਫੀ ਸਮੇਂ ਤੋਂ ਮਨ ਸੀ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਦਾ, ਪਰ ਪਰਮਾਤਮਾ ਨੇ ਅੱਜ ਬੁਲਾਇਆ ਤੇ ਸਬੱਬ ਬਣ ਗਿਆ ਆਉਣ ਦਾ। ਸੰਗਤ ਜੀ, ਇਸ ਤੋਂ ਪਹਿਲਾਂ ਮੈਂ ਆਪਣੇ ਚੈਨਲ ਤੇ ਵਲੋਗ ਨੰਬਰ ਉਣੰਜਾ ਪਾਇਆ ਸੀ ਗੁਰਦੁਆਰਾ ਸਾਹਿਬ ਬਾਬੇ ਸ਼ਹੀਦ ਦਾ, ਜਿੱਥੇ ਕੁੱਤੇ ਤੇ ਸੂਰ ਦੀ ਸਮਾਧ ਬਣੀ ਹੋਈ ਹੈ। ਇਹ ਅਸਥਾਨ ਉਸੇ ਅਸਥਾਨ ਨਾਲ ਸੰਬੰਧਿਤ ਹੈ। ਕਿਰਪਾ ਕਰਕੇ ਸੰਗਤ ਜੀ ਵੀਡੀਓ ਨੂੰ ਪੂਰਾ ਦੇਖਿਆ ਕਰੋ। ਮੇਰੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਤੁਹਾਨੂੰ ਹਰ ਵਾਰ ਇਤਿਹਾਸਿਕ ਅਸਥਾਨਾਂ ਦੇ ਦਰਸ਼ਨ ਕਰਵਾਏ ਜਾਣ। ਮੈਂ ਉਮੀਦ ਕਰਦਾ ਕਿ ਤੁਹਾਨੂੰ ਇਹ ਵਲੋਗ ਜ਼ਰੂਰ ਪਸੰਦ ਆਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਸੰਗਤ ਜੀ ਕਰਦੇ ਹਾਂ ਗੱਲ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ। ਧੰਨ ਹੈ ਇਹ ਧਰਤੀ ਜਿੱਥੇ ਛੇਵੇਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨ ਪਏ ਹਨ। ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਕਾਂਗੜੇ ਤੋਂ ਚੱਲ ਕੇ ਮਲੋਕੇ ਖਾਏ, ਛਪਾਰ, ਰੁੜਕਾ ਅਤੇ ਗਿੱਦੜੀ ਪਿੰਡ ਤੋਂ ਹੁੰਦੇ ਹੋਏ ਬਾਈ ਵਿਸਾਖ ਸੋਲਾਂ ਸੌ ਅਠੱਤੀ ਨੂੰ ਘੁਡਾਣੀ ਪਹੁੰਚੇ। ਗੁਰੂ ਜੀ ਇੱਥੇ ਪੰਤਾਲੀ ਦਿਨ ਠਹਿਰੇ। ਇੱਥੋਂ ਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਧਮੋਟ, ਚਕੋਹੀ, ਇਕਲੋਹਾ, ਸਲਾਣਾ ਹੁੰਦੇ ਹੋਏ ਸਾਉਂਟੀ ਇਸ ਅਸਥਾਨ ਤੇ ਪਹੁੰਚੇ। ਉਸ ਜ਼ਮਾਨੇ ਦੇ ਵਿੱਚ ਇਸ ਜਗ੍ਹਾ ਤੇ ਇੱਕ ਝੀੜਾ ਹੁੰਦਾ ਸੀ। ਗੁਰੂ ਸਾਹਿਬ ਨੇ ਇਸ ਅਸਥਾਨ ਤੇ ਆ ਕੇ ਆਪਣਾ ਆਸਣ ਲਗਾਇਆ ਤੇ ਭਗਤੀ ਕਰਨੀ ਸ਼ੁਰੂ ਕਰ ਦਿੱਤੀ। ਉਸ ਸਮੇਂ ਗੁਰੂ ਸਾਹਿਬ ਦੇ ਨਾਲ ਇੱਕ ਕੁੱਤਾ ਵੀ ਆਇਆ ਸੀ। ਆਸੇ-ਪਾਸੇ ਦੀਆਂ ਸੰਗਤਾਂ ਨੂੰ ਜਦੋਂ ਗੁਰੂ ਸਾਹਿਬ ਦੇ ਇੱਥੇ ਆਉਣ ਬਾਰੇ ਪਤਾ ਚੱਲਿਆ ਤਾਂ ਉਹ ਗੁਰੂ ਸਾਹਿਬ ਦੀ ਸੇਵਾ ਵਾਸਤੇ ਆਈਆਂ। ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਇੱਕ ਥੜਾ ਬਣਾ ਕੇ ਬਹਿ ਗਏ ਤੇ ਸੰਗਤਾਂ ਦੇ ਰੂਬਰੂ ਹੋਣ ਲੱਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ
ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਹਿਲੇ ਜਾਮੇ ਵਿੱਚ ਦੋ ਸਿੰਘ ਜੋ ਕਿ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਲਾਂਗਰੀ ਤੇ ਸੇਵਾਦਾਰ ਸਨ, ਉਹ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਤਨ ਮਨ ਲਾ ਕੇ ਸੇਵਾ ਕਰਿਆ ਕਰਦੇ ਸਨ। ਇੱਕ ਦਿਨ ਦੋਹੇ ਆਪਸ ਦੇ ਵਿੱਚ ਬੈਠੇ ਗੱਲਬਾਤ ਕਰ ਰਹੇ ਸਨ। ਗੱਲਾਂ ਕਰਦੇ ਕਰਦੇ ਪਤਾ ਨਹੀਂ ਕੀ ਹੋਇਆ ਕਿ ਦੋਹੇ ਜਾਣੇ ਆਪਸ ਦੇ ਵਿੱਚ ਬਹਿਸ ਬਸਾਈ ਹੋ ਗਈ ਤੇ ਦੋਵਾਂ ਦਾ ਝਗੜਾ ਵੱਧ ਗਿਆ। ਉਹ ਇੱਕ ਦੂਜੇ ਨੂੰ ਬੋਲ ਕਬੋਲ ਬੋਲਦੇ ਰਹੇ। ਹੱਦ ਤਾਂ ਉਦੋਂ ਹੋ ਗਈ ਜਦੋਂ ਦੋਹਾਂ ਨੇ ਇੱਕ ਦੂਜੇ ਨੂੰ ਕੁੱਤੇ ਤੇ ਸੂਰ ਕਹਿ ਕੇ ਸੰਬੋਧਨ ਕੀਤਾ। ਉਹਨਾਂ ਦੀ ਇਸ ਚਲਦੀ ਤਕਰਾਰ ਸਮੇਂ ਛੇਵੇਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮੌਕੇ ਉੱਤੇ ਹੀ ਆ ਗਏ ਤੇ ਉਹਨਾਂ ਨੇ ਇਹ ਬਚਨ ਸੁਣ ਲਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮੌਕੇ ਤੇ ਹੀ ਉਹਨਾਂ ਨੂੰ ਚੁੱਪ ਕਰਵਾਇਆ ਤੇ ਕਿਹਾ, ਜੋ ਤੁਸੀਂ ਇੱਕ ਦੂਜੇ ਨੂੰ ਕੁੱਤੇ ਤੇ ਸੂਰ ਕਹਿ ਕੇ ਸੰਬੋਧਨ ਕਰ ਰਹੇ ਸੀ, ਭਾਈ ਤੁਹਾਨੂੰ ਇਹ ਜੂਨ ਭੁਗਤਣੀ ਪਵੇਗੀ। ਹੁਣ ਸੰਗਤ ਜੀ ਕਰਾਵਾਂਗੇ ਤੁਹਾਨੂੰ ਦਰਸ਼ਨ ਥੜਾ ਸਾਹਿਬ ਦੇ, ਜਿੱਥੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆ ਕੇ ਆਪਣਾ ਆਸਣ ਲਗਾਇਆ ਸੀ। ਇਸ ਪਵਿੱਤਰ ਥੜਾ ਸਾਹਿਬ ਤੇ ਛੇਵੇਂ ਪਾਤਸ਼ਾਹੀ ਆ ਕੇ ਬੈਠੇ ਸਨ। ਇਹਨਾਂ ਵਿੱਚੋਂ ਕੁਝ ਸ਼ਸਤਰ ਨਾਭਾ ਰਿਆਸਤ ਵੱਲੋਂ ਭੇਟ ਕੀਤੇ ਗਏ ਸਨ ਤੇ ਕੁਝ ਸ਼ਸਤਰ ਪੁਰਾਣੇ ਹਨ, ਜਿਵੇਂ ਸ਼੍ਰੀ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਦੁਬਾਰਾ ਗੱਲ ਕਰਦੇ ਹਾਂ ਇਸ ਅਸਥਾਨ ਦੇ ਇਤਿਹਾਸ ਬਾਰੇ। ਜਦੋਂ ਛੇਵੇਂ ਪਾਤਸ਼ਾਹੀ ਨੇ ਦੋ ਸਿੰਘਾਂ ਨੂੰ ਕਿਹਾ ਕਿ ਤੁਹਾਨੂੰ ਕੁੱਤੇ ਤੇ ਸੂਰ ਦੀ ਜੂਨ ਭੁਗਤਣੀ ਪਵੇਗੀ, ਇਹ ਗੱਲ ਸੁਣ ਕੇ ਸਿੰਘਾਂ ਦੇ ਮਨਾਂ ਦੇ ਵਿੱਚ ਡਰ ਬਹਿ ਗਿਆ। ਉਹਨਾਂ ਨੂੰ ਆਪਣੇ ਬੋਲਾਂ ਤੇ ਪਛਤਾਵਾ ਹੋਣ ਲੱਗਾ ਤਾਂ ਉਹਨਾਂ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਤੋਂ ਮਾਫੀ ਮੰਗੀ ਤੇ ਕਿਹਾ, ਗੁਰੂ ਜੀ ਸਾਨੂੰ ਮਾਫ ਕਰ ਦਿਓ, ਸਾਡੇ ਤੋਂ ਬਹੁਤ ਵੱਡੀ ਭੁੱਲ ਹੋ ਗਈ ਸੀ, ਅਸੀਂ ਜਾਣੇ ਅਣਜਾਣੇ ਦੇ ਵਿੱਚ ਇਹ ਗਲਤੀ ਕਰ ਬੈਠੇ। ਅਸੀਂ ਗੁਰੂ ਸਾਹਿਬ ਤੁਹਾਡਾ ਤੇ ਸਾਰੀ ਸੰਗਤ ਦਾ ਦਿਲ ਦੁਖਾਇਆ ਏ, ਅਸੀਂ ਤੁਹਾਡੇ ਤੋਂ ਮਾਫੀ ਮੰਗਦੇ ਹਾਂ। ਪਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਉਸ ਸਮੇਂ ਚੁੱਪ ਸਨ। ਉਹਨਾਂ ਦੀ ਚੁੱਪ ਦੇਖ ਕੇ ਦੋਹੇ ਸਿੰਘ ਪੈਰਾਂ ਭਾਰ ਬਹਿ ਕੇ ਕਹਿਣ ਲੱਗੇ ਕਿ ਗੁਰੂ ਜੀ ਸਾਡਾ ਉਧਾਰ ਕਰੋ, ਸਾਥੋਂ ਗਲਤੀ ਹੋ ਗਈ ਹੈ। ਇਹ ਗੱਲ ਸੁਣ ਕੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਹਾ ਕਿ ਭਾਈ ਇਸ ਗੱਲ ਦੀ ਮਾਫੀ ਮਿਲਣਾ ਹੁਣ ਮੁਸ਼ਕਿਲ ਹੈ, ਕੁੱਤੇ ਤੇ ਸੂਰ ਦੀ ਜੂਨ ਤੁਹਾਨੂੰ ਭੁਗਤਣੀ ਪਵੇਗੀ। ਅਸੀਂ ਜਦੋਂ ਛੇਵੇਂ ਜਾਮੇ ਦੇ ਵਿੱਚ ਆਵਾਂਗੇ ਤਾਂ ਤੁਹਾਡਾ ਉਧਾਰ ਕਰਾਂਗੇ। ਛੇਵੇਂ ਜਾਮੇ ਦੇ ਵਿੱਚ ਜਦੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਇਸ ਅਸਥਾਨ ਤੇ ਆਏ ਤਾਂ ਕੁੱਤਾ ਉਹਨਾਂ ਨਾਲ ਸੀ ਅਤੇ ਸੂਰ ਇੱਥੇ ਜੰਗਲ ਦੇ ਵਿੱਚ ਰਹਿੰਦਾ ਸੀ। ਇੱਕ ਦਿਨ ਛੇਵੇਂ ਪਾਤਸ਼ਾਹੀ ਜਦੋਂ ਭਗਤੀ ਦੇ ਵਿੱਚ ਲੀਨ ਸਨ ਤਾਂ ਕੁੱਤਾ ਜੰਗਲ ਦੇ ਵਿੱਚ ਚਲਾ ਗਿਆ। ਜੰਗਲ ਦੇ ਵਿੱਚ ਜਾ ਕੇ ਉਸ ਦਾ ਟਾਕਰਾ ਸੂਰ ਨਾਲ ਹੋਇਆ। ਜੰਗਲ ਦੇ ਵਿੱਚ ਦੋਵੇਂ ਜਾਣੇ ਇੰਨਾ ਲੜੇ ਕਿ ਬੁਰੀ ਤਰ੍ਹਾਂ ਜ਼ਖਮੀ ਹੋ ਗਏ, ਪਰ ਫੇਰ ਵੀ ਉਹ ਇੱਕ ਦੂਜੇ ਨਾਲ ਝੜਪ ਰਹੇ ਸੀ।
ਉਹਨਾਂ ਨੂੰ ਹਟਾਉਣ ਦੇ ਯਤਨ ਕੀਤੇ ਗਏ, ਪਰ ਉਹ ਇੰਨਾ ਭਿਆਨਕ ਲੜ ਰਹੇ ਸੀ ਕਿ ਹਟਾਉਣ ਵਾਲਿਆਂ ਨੂੰ ਵੀ ਜ਼ਖਮੀ ਕਰ ਸਕਦੇ ਸਨ। ਜਦੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਇਸ ਗੱਲ ਬਾਰੇ ਪਤਾ ਚੱਲਿਆ ਤਾਂ ਉਹ ਇਸ ਅਸਥਾਨ ਤੇ ਜੰਗਲ ਦੇ ਵਿੱਚ ਆਏ ਤੇ ਆਪਣੇ ਪਿਛਲੇ ਜਾਮੇ ਦੇ ਬਚਨਾਂ ਅਨੁਸਾਰ ਕੁੱਤੇ ਅਤੇ ਸੂਰ ਦੇ ਤੀਰ ਮਾਰ ਕੇ ਦੋਵਾਂ ਦਾ ਹੀ ਉਧਾਰ ਕਰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਅਸਥਾਨ ਤੇ ਸੱਤ ਦਿਨ ਠਹਿਰਨ ਤੋਂ ਬਾਅਦ ਛੇਵੇਂ ਪਾਤਸ਼ਾਹੀ ਗੋਬਿੰਦਗੜ੍ਹ ਨੂੰ ਚਲੇ ਗਏ। ਸੰਗਤ ਜੀ, ਇਸ ਗੁਰਦੁਆਰਾ ਸਾਹਿਬ ਦੇ ਵਿੱਚ ਚੌਵੀ ਘੰਟੇ ਲੰਗਰ ਚੱਲਦਾ। ਬਾਬਾ ਦਲ ਸਿੰਘ ਤੇ ਦਿਆਲ ਸਿੰਘ ਸਾਉਂਟੀ ਪਿੰਡ ਦੇ ਸਨ। ਉਹ ਹਰ ਸਾਲ ਸ਼੍ਰੀ ਹਜੂਰ ਸਾਹਿਬ ਦੀ ਯਾਤਰਾ ਕਰਦੇ ਸਨ। ਉੱਥੇ ਹੀ ਉਹਨਾਂ ਨੂੰ ਪਤਾ ਚੱਲਿਆ ਕਿ ਪਿੰਡ ਸਾਉਂਟੀ ਝਿੜੇ ਦੇ ਵਿੱਚ ਛੇਵੇਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਆਏ ਸਨ। ਇਹ ਸੰਗਤ ਜੀ ਪੁਰਾਣਾ ਖੂਹ ਹੈ ਉਸ ਵੇਲੇ ਦਾ। ਫੇਰ ਬਾਬਾ ਦਿਆਲ ਸਿੰਘ ਜੀ ਤੇ ਬਾਬਾ ਦਲ ਸਿੰਘ ਜੀ ਨੇ ਇਸ ਜਗ੍ਹਾ ਨੂੰ ਬੜੀ ਮਿਹਨਤ ਮੁਸ਼ੱਕਤ ਲੱਭਿਆ। ਜਦੋਂ ਉਹਨਾਂ ਨੂੰ ਇਹ ਜਗ੍ਹਾ ਮਿਲ ਗਈ ਤਾਂ ਉਹਨਾਂ ਨੇ ਨਾਭਾ ਰਿਆਸਤ ਨੂੰ ਇਹ ਸੂਚਨਾ ਦੇ ਦਿੱਤੀ ਕਿ ਪਿੰਡ ਸਾਉਂਟੀ ਦੇ ਵਿੱਚ ਛੇਵੇਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਆਏ ਹਨ, ਉਸ ਜਗ੍ਹਾ ਤੇ ਗੁਰਦੁਆਰਾ ਸਾਹਿਬ ਦਾ ਨਿਰਮਾਣ ਕੀਤਾ ਜਾਵੇ। ਨਾਭਾ ਰਿਆਸਤ ਨੇ ਪੂਰੀ ਪੜਤਾਲ ਤੋਂ ਬਾਅਦ ਇਸ ਜਗ੍ਹਾ ਤੇ ਗੁਰਦੁਆਰਾ ਸਾਹਿਬ ਦਾ ਨਿਰਮਾਣ ਕੀਤਾ। ਗੁਰਦੁਆਰਾ ਸਾਹਿਬ ਦੀ ਪੁਰਾਣੀ ਇਮਾਰਤ ਨਾਭਾ ਰਿਆਸਤ ਵੱਲੋਂ ਹੀ ਬਣਾਈ ਗਈ ਸੀ। ਉਸ ਸਮੇਂ ਇਸ ਜਗ੍ਹਾ ਦੀ ਸੇਵਾ ਬਾਬਾ ਦਲ ਸਿੰਘ ਜੀ ਤੇ ਬਾਬਾ ਦਿਆਲ ਸਿੰਘ ਜੀ ਨੂੰ ਸੌਂਪ ਦਿੱਤੀ ਗਈ ਸੀ। ਜਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਰਫਲਾਂ ਤੇ ਸ਼ਸਤਰ ਪਏ ਹਨ, ਉਹ ਨਾਭਾ ਰਿਆਸਤ ਵੱਲੋਂ ਹੀ ਭੇਟ ਕੀਤੇ ਗਏ ਸਨ। ਸੰਗਤ ਜੀ, ਇਸ ਜਗ੍ਹਾ ਤੇ ਗੁਰਦੁਆਰਾ ਸਾਹਿਬ ਦੇ ਪਹਿਲੇ ਸੇਵਾਦਾਰ ਬਾਬਾ ਦਲ ਸਿੰਘ ਜੀ, ਬਾਬਾ ਦਿਆਲ ਸਿੰਘ ਜੀ ਦਾ ਅਸਥਾਨ ਬਣਿਆ ਹੋਇਆ ਹੈ। ਸੰਗਤ ਜੀ, ਇਸ ਅਸਥਾਨ ਤੇ ਦੀਵਾਲੀ, ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ, ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਵਸ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਉਤਸਵ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਨਮ ਦਿਹਾੜਾ ਮਨਾਇਆ ਜਾਂਦਾ ਹੈ। ਹੁਣ ਸੰਗਤ ਜੀ, ਤੁਹਾਡੇ ਰੂਬਰੂ ਕਰਾਉਣੇ ਆ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਗੁਰਦਰਸ਼ਨ ਸਿੰਘ ਜੀ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਾਬਾ ਜੀ, ਸੰਗਤਾਂ ਨੂੰ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਥੋੜਾ ਮੋਟਾ ਚਾਨਣ ਪਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਪਿੰਡ ਸਾਉਂਟੀ ਛੇਵੇਂ ਪਾਤਸ਼ਾਹ ਦੇ ਨਾਲ ਸੰਬੰਧਿਤ ਹੈ। ਗੁਰੂ ਮਹਾਰਾਜ ਜੀ ਇਸ ਗੁਰਦੁਆਰਾ ਸਾਹਿਬ ਵਿਖੇ ਜਦੋਂ ਆਏ ਨੇ, ਦੋ ਸਿੱਖ ਜਿਹੜੇ ਕਿ ਆਪਸ ਦੇ ਵਿੱਚ ਇੱਕ ਦੂਜੇ ਨੂੰ ਫਿੱਕਾ ਬੋਲੇ, ਉਹਨਾਂ ਨੂੰ ਗੁਰੂ ਮਹਾਰਾਜ ਨੇ ਬਚਨ ਕੀਤੇ ਵੀ ਤੁਹਾਨੂੰ ਭਾਈ ਜਿਹੜੀ ਜੂਨੀ ਹੈ ਭੁਗਤਣੀ ਪੈਣੀ। ਕਹਿਣ ਲੱਗੇ ਮਹਾਰਾਜ ਵੀ ਸਾਨੂੰ ਸਰਾਪ ਨਾ ਦਿਓ। ਮਹਾਰਾਜ ਕਹਿੰਦੇ ਭਾਈ ਅਸੀਂ ਤੁਹਾਨੂੰ ਸਰਾਪ ਨਹੀਂ ਦਿੱਤਾ, ਵੀ ਤੁਸੀਂ ਗੁਰੂ ਘਰ ਦੀ ਸੇਵਾ ਕਰਦੇ ਸੀਗੇ, ਇਸ ਕਰਕੇ ਤੁਹਾਡੇ ਬਚਨਾਂ 'ਚ ਤਾਕਤ ਆ ਗਈ ਸੀ, ਪਰ ਤੁਹਾਨੂੰ ਪਤਾ ਨਹੀਂ ਸੀ ਆਪਣੇ ਆਪ ਨੂੰ ਵੀ ਤੁਹਾਡੇ ਬਚਨਾਂ ਨੇ ਇੱਕ ਦੂਜੇ ਨੂੰ ਇਹ ਜੇ ਕਾਟ ਕਰਤੀ, ਹੁਣ ਤੁਹਾਨੂੰ ਇਹ ਪੂਰੇ ਕਰਨੇ ਪੈਣੇ ਨੇ, ਵੀ ਟਲਣੇ ਤਾਂ ਹੈ ਹੀ ਨਹੀਂ। ਫਿਰ ਕਹਿਣ ਲੱਗੇ ਮਹਾਰਾਜ ਵੀ ਸਾਡਾ ਭਲਾ ਕਿਵੇਂ ਹੋਊ? ਮਹਾਰਾਜ ਕਹਿੰਦੇ ਵੀ ਅਸੀਂ ਛੇਵੇਂ ਜਾਮੇ 'ਚ ਤੁਹਾਡਾ ਭਲਾ ਕਰਾਂਗੇ। ਫਿਰ ਛੇਵੇਂ ਜਾਮੇ 'ਚ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਫਿਰ ਗੁਰੂ ਮਹਾਰਾਜ ਇੱਥੇ ਆਏ ਤਾਂ ਇੱਥੇ ਜਿਹੜਾ ਢੱਕੀ ਸੀਗੀ ਬਹੁਤ ਬੜੀ, ਇੱਥੇ ਜੰਗਲ ਦੇ ਵਿੱਚ ਉਹ ਢੱਕੀ ਦੇ ਵਿੱਚ ਜਿਹੜਾ ਸੂਰ ਸੀ ਉਹ ਰਹਿੰਦਾ ਸੀਗਾ, ਜਿਹੜਾ ਕੁੱਤਾ ਸੀ ਉਹ ਮਹਾਰਾਜ ਦੇ ਨਾਲ ਸੀ।
ਹਾਂਜੀ ਬਾਬਾ ਜੀ, ਕੁੱਤੇ ਦੇ ਸੂਰ ਦੀ ਸਮਾਧ ਬਿਲਕੁਲ ਨਾਲ ਆ।
ਆਪਣੇ ਆਹ ਨਾਲ ਬਣੀ ਹੋਈ ਜਦੋਂ ਆਪਾਂ Saunti ਵੱਲ ਨੂੰ ਜਾਂਦੇ ਹਾਂ ਤੇ ਉਸ ਜਗ੍ਹਾ ਦੇ ਉੱਪਰ ਫਿਰ ਉਹਨਾਂ ਦੋਹਾਂ ਦਾ ਟਾਕਰਾ ਹੋ ਗਿਆ।
ਹਾਂਜੀ ਹਾਂਜੀ ਹਾਂਜੀ। ਅੱਛਾ।
ਉਹ ਆਪਸ ਦੇ ਵਿੱਚ ਜਾਣੀ ਬਹੁਤ ਲੜੇ। ਜੰਗਲੀ ਸੂਰ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਤਕੜਾ ਹੁੰਦਾ, ਪਰੰਤੂ ਜਿਹੜਾ ਕੁੱਤਾ ਸੀ ਉਹ ਲੜਿਆ ਬਹੁਤ, ਨਾਲ ਮਾਰ ਤਾਂ ਦਿੱਤਾ ਉਹਨੇ ਉਹਨੂੰ, ਪਰੰਤੂ ਫਿਰ ਉਹ ਆਪ ਵੀ ਨਹੀਂ ਬਚਣ ਯੋਗ ਰਿਹਾ।
ਤਕੜਾ ਹੁੰਦਾ।
ਫਿਰ ਉਹ ਗੁਰੂ ਮਹਾਰਾਜ ਨੇ ਆਪਣੇ ਬਚਨ ਯਾਦ ਕਰਕੇ ਉਹਨਾਂ ਦੋਹਾਂ ਨੂੰ ਤੀਰ ਮਾਰ ਕੇ ਉੱਥੇ ਉਹਨਾਂ ਦਾ ਆਧਾਰ ਕਰ ਉਹਨਾਂ ਦਾ ਸਥਾਨ ਬਣਿਆ ਹੋਇਆ। ਬਾਕੀ ਇੱਥੇ ਗੁਰੂ ਮਹਾਰਾਜ ਦੇ ਗੁਰਪੁਰਬ ਨੇ ਜਿਹੜੇ ਮਨਾਏ ਜਾਂਦੇ ਨੇ ਜੁਲਾਈ ਦੇ ਵਿੱਚ, ਚਾਰ ਪੰਜ ਛੇ ਜੁਲਾਈ ਨੂੰ। ਉਹ ਤੋਂ ਇਲਾਵਾ ਗੁਰੂ ਨਾਨਕ ਸਾਹਿਬ ਪੰਜਵੇਂ ਪਾਤਸ਼ਾਹ ਦਾ ਸ਼ਹੀਦੀ ਪੁਰਬ, ਵਿਸਾਖੀ ਦਾ ਦਿਹਾੜਾ, ਬੰਦੀ ਛੋੜ ਦਿਵਸ, ਸਾਹਿਬਜ਼ਾਦਿਆਂ ਦਾ ਗੁਰੂ ਘਰ ਵਿਖੇ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਨੇ। ਤਕਰੀਬਨ ਆਲੇ ਦੁਆਲੇ ਦੇ ਪੰਜਾਹ ਸੱਠ ਕਿਲੋਮੀਟਰ ਦੇ ਏਰੀਏ ਦੀਆਂ ਸੰਗਤਾਂ ਨੇ ਜਿਹੜੀਆਂ ਇੱਥੇ ਆਉਂਦੀਆਂ ਨੇ, ਆ ਕੇ ਆਪਣੀ ਸੇਵਾ ਸਿਮਰਨ ਕਰਕੇ ਝੋਲੀਆਂ ਭਰਦੀਆਂ ਨੇ, ਗੁਰੂ ਮਹਾਰਾਜ ਖੁਸ਼ੀਆਂ ਬਖਸ਼ਦੇ ਨੇ। ਇਸ ਗੁਰਦੁਆਰਾ ਸਾਹਿਬ ਦਾ ਸਥਾਨ ਹੈ ਥੱਲੇ ਜਿੱਥੇ ਥੜਾ ਸਾਹਿਬ ਬਣਿਆ ਹੋਇਆ, ਉੱਥੇ ਗੁਰੂ ਮਹਾਰਾਜ ਜੀ ਆਪ ਬਹਿੰਦੇ ਹੁੰਦੇ ਸੀਗੇ।
ਹਾਂਜੀ।
ਜਿਹੜੀਆਂ ਇਲਾਕੇ ਦੀਆਂ ਕੋਈ ਸੰਗਤਾਂ ਦਰਸ਼ਨ ਕਰਨ ਆਉਂਦੀਆਂ ਸੀ, ਫਿਰ ਉਹਨਾਂ ਨੂੰ ਨਾਮ ਬਾਣੀ ਦਾ ਉਪਦੇਸ਼।
ਬਾਬਾ ਜੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਇੱਥੇ ਕਿੰਨੇ ਕੁ ਦਿਨ ਰਹੇ?
ਇੱਥੇ ਤਕਰੀਬਨ ਦਸ ਦਿਨ ਵੀ, ਪੰਜ ਤੋਂ ਸੱਤ ਦਿਨ ਵੀ ਇੱਥੇ ਰਹੇ।
ਪੰਜ ਤੋਂ ਸੱਤ। ਤੇ ਇਸ ਤੋਂ ਬਾਅਦ ਜੀ ਕਿੱਥੇ ਚੱਲੇ ਪਏ ਉਹਨਾਂ ਨੂੰ?
ਇੱਥੋਂ ਬਾਅਦ ਫਿਰ ਗੁਰੂ ਮਹਾਰਾਜ ਜੀ ਗੋਬਿੰਦਗੜ੍ਹ ਚਲੇ ਗਏ ਸੀਗੇ।
ਗੋਬਿੰਦਗੜ੍ਹ।
ਫਿਰ ਗੋਬਿੰਦਗੜ੍ਹ ਤੋਂ ਅੱਗੇ ਫਿਰ ਗੁਰੂ ਮਹਾਰਾਜ ਦੇ ਜਿਹੜੇ ਸ਼ਰਧਾਲੂ ਸੀਗੇ, ਆਹ ਬੋਰਡ ਦੇ ਵਿੱਚ ਆਪਣੇ ਲਿਖਿਆ ਹੋਇਆ ਉਹਨਾਂ ਦਾ ਨਾਮ, ਉਹਨਾਂ ਨੂੰ ਫਿਰ ਉਹ ਉੱਥੋਂ ਆਪਣਾ ਕੀਰਤਪੁਰ ਸਾਹਿਬ ਲੈ ਗਏ ਸੀਗੇ।
ਅੱਛਾ।
ਇਹ ਵੀ ਉੱਥੇ ਦਾ ਇਹ ਸਥਾਨ।
ਇਹ ਗੁਰਦੁਆਰਾ ਸਾਹਿਬ ਬਾਬਾ ਜੀ ਤੁਸੀਂ ਦੱਸ ਰਹੇ ਸੀ ਵੀ ਪਚਾਨਵੇਂ ਚ ਬਣਿਆ, ਇਸ ਤੋਂ ਪਹਿਲਾਂ ਪੁਰਾਣਾ ਗੁਰਦੁਆਰਾ ਸਾਹਿਬ?
ਇਹ ਜਿਹੜੀ ਜਿਹੜੀ ਪੁਰਾਤਨ ਬਿਲਡਿੰਗ ਸੀਗੀ ਉਹ ਤਾਂ ਬਹੁਤ ਪੁਰਾਤਨ ਸੀਗੀ, ਉਹ ਰਿਆਸਤ ਨਾਭਾ ਦੇ ਵੱਲੋਂ ਬਣਾਈ ਗਈ ਸੀਗੀ।
ਹਾਂਜੀ ਹਾਂ। ਅੱਛਾ ਜੀ। ਅੱਛਾ।
ਅਤੇ ਜਿਹੜੇ ਬਾਬਾ ਦਿਆਲ ਸਿੰਘ, ਬਾਬਾ ਦਾਸ ਸਿੰਘ, ਉਹਨਾਂ ਨੂੰ ਜਾਣੀ ਫਿਰ ਇਸ ਗੁਰੂ ਘਰ ਦੀ ਜਿਹੜੀ ਸੇਵਾ ਸੀਗੀ ਸੌਂਪਤੀ ਸੀ।
ਹਾਂਜੀ
ਆਹ ਜਿਹੜੇ ਮੂਹਰੇ ਸਮਾਧਾਂ ਬਣੀਆਂ ਨੇ ਅੱਗੇ, ਉਹਨਾਂ ਦਾ ਹੀ ਸਥਾਨ ਬਣਿਆ ਹੋਇਆ।
ਹਾਂਜੀ ਹਾਂ। ਅੱਛਾ।
ਅਤੇ ਜਿਹੜੀ ਇਹ ਨਵੀਂ ਬਿਲਡਿੰਗ ਹੈ ਇਹ ਗੁਰੂ ਨਾਨਕ ਤੋਂ ਬਾਅਦ ਬਣੀ ਹੈ। ਕਰਨ ਬਾਅਦ ਬਾਅਦ ਵਿੱਚ ਕੰਮ ਕਰ ਉਹ ਜਿਹੜੀ ਬਿਲਡਿੰਗ ਪੁਰਾਤਨ ਬਹੁਤ ਛੋਟੀ ਸੀਗੀ ਉਸ ਸਮੇਂ ਦੇ ਹਿਸਾਬ ਦੇ ਨਾਲ, ਜਾਣੀ ਫਿਰ ਸਰਦਾ ਨਹੀਂ ਸੀਗਾ।
ਹੂੰ, ਬਿਲਕੁਲ।
ਉਦੋਂ ਇਹੀ ਬਹੁਤ ਵੱਡਾ ਦਰਬਾਰ ਸਾਹਿਬ ਲੱਗਦਾ ਸੀ, ਹੁਣ ਹੁਣ ਸੰਗਤ ਇੰਨੀ ਹੋ ਗਈ, ਹੁਣ ਇਹ ਛੋਟਾ ਲੱਗਦਾ।
ਬਿਲਕੁਲ। ਨਹੀਂ ਬਾਬਾ ਜੀ, ਇਹੀ ਵੱਡੀ ਪ੍ਰਾਪਤੀ ਹੈ ਵੀ ਉਰੇ ਗੁਰੂ ਸਾਹਿਬਾਨ ਆਏ ਨੇ।
ਹਾਂ ਹਾਂ,
ਤੇ ਬਾਬਾ ਜੀ, ਜਿਵੇਂ ਤੁਸੀਂ ਰਫਲਾਂ ਦਾ ਜ਼ਿਕਰ ਕਰਦੇ ਸੀ ਵੀ ਅੰਦਰ ਰਫਲਾਂ ਪਈਆਂ ਨੇ, ਉਹ ਰਫਲਾਂ ਕਿਹਦੀਆਂ ਨੇ ਜੀ?
ਉਹ ਆਪਣਾ ਪੁਰਾਤਨ ਜਿਹੜੇ ਮਹਾਰਾਜ ਦੇ ਨਾਲ ਉਰੇ ਜਦੋਂ ਸੇਵਾ ਕਰਾਈ ਹੈ ਨਾ ਆਪਣੇ ਨਾਭੇ ਵਾਲੇ ਰਾਜਿਆਂ ਨੇ, ਉਹਨਾਂ ਦੇ ਵੱਲੋਂ ਸ਼ਸਤਰ ਇੱਥੇ ਭੇਟਾ ਕੀਤੇ ਹੋਏ ਨੇ।
ਹਾਂਜੀ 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 ਹਾਂ। ਤੇ ਜਿਹੜੇ ਸ਼ਸਤਰ ਅੰਦਰ ਪਏ ਨੇ ਜੀ ਭੋਰਾ ਸਾਹਿਬ ਦੇ ਵਿੱਚ, ਉਹ ਵੀ ਸ਼ਸਤਰ ਉਹਨਾਂ ਵੱਲੋਂ ਭੇਟ ਕੀਤੇ ਗਏ ਨੇ?
ਹਾਂ ਹਾਂ, ਉਹਨਾਂ ਵੱਲੋਂ ਭੇਟਾ ਕੀਤੇ ਹੋਏ ਨੇ।
ਅੱਛਾ।
ਦੋ ਚਾਰ ਸ਼ਸਤਰ ਉਹਨਾਂ ਦੇ ਵਿੱਚ ਪੁਰਾਤਨ ਵੀ ਹੈਗੇ ਨੇ, ਜਿਵੇਂ ਇੱਕ ਕਿਰਚ ਹੈ, ਇੱਕ ਖੰਡਾ ਹੈ, ਇੱਕ ਬਰਛਾ ਹੈ, ਉਹਨਾਂ ਉਹ ਵਿੱਚੇ ਪਿਆ ਭੋਰਾ ਸਾਹਿਬ ਦੇ, ਉਹ ਜਿਹੜੇ ਪੁਰਾਤਨ ਨਿਕਲੇ ਹੋਏ ਨੇ ਖਜ਼ਾਨੇ ਦੇ ਵਿੱਚ।
ਹਾਂਜੀ ਹਾਂਜੀ। ਅੱਛਾ ਅੱਛਾ ਅੱਛਾ।
ਅਤੇ ਇੱਕ ਸ੍ਰੀ ਸਾਹਿਬ ਹੈ, ਇੰਨੀ ਕੁ ਮਹਾਰਾਜ ਦੇ ਮੂਹਰੇ ਪਈ ਹੈ। ਪਹਿਲਾਂ ਉਹਦੇ ਨਾਲ ਧੋ ਲਵਾਉਂਦੇ ਹੁੰਦੇ ਸੀ, ਹੁਣ ਜਿਵੇਂ ਅੱਗੇ ਪਈ ਹੈ।
ਤੇ ਬਾਬਾ ਜੀ, ਇਹ ਪਤਾ ਲੱਗਿਆ ਵੀ ਇਹ ਗੁਰਦੁਆਰਾ ਸਾਹਿਬ ਵੀ ਕਦੋਂ ਹੋਂਦ ਚ ਆਇਆ? ਕਿਹਨੂੰ ਇਹ ਪਤਾ ਲੱਗਿਆ ਵੀ ਇੱਥੇ ਗੁਰੂ ਸਾਹਿਬਾਨ ਆਏ ਨੇ?
ਉਹ ਉਹੀ ਆਪਣੀ ਜਿਹੜੀਆਂ ਸਮਾਧਾਂ ਨੇ ਨਾ ਮੂਹਰੇ ਸਿੰਘਾਂ ਦੀਆਂ, ਬਾਬਾ ਦਲ ਸਿੰਘ, ਦਿਆਲ ਸਿੰਘ, ਸਾਡੇ ਨਗਰ ਤੋਂ ਸੀਗੇ, ਹਜ਼ੂਰ ਸਾਹਿਬ ਜਾਂਦੇ ਹੁੰਦੇ ਸੀਗੇ।
ਹਾਂਜੀ ਹਾਂ ਹਾਂਜੀ ਹਾਂਜੀ। ਅੱਛਾ ਜੀ।
ਉੱਥੇ ਇਹਨਾਂ ਨੂੰ ਪਤਾ ਲੱਗਿਆ ਸੀਗਾ ਇਤਿਹਾਸ ਦਾ।
ਅੱਛਾ।
ਫਿਰ ਇਹਨਾਂ ਨੇ ਉਸ ਸਮੇਂ ਦੇ ਵਿੱਚ ਆ ਕੇ ਉਰੇ ਪਹਿਲਾਂ ਤਾਂ ਆਪ ਖੋਜ ਕਰੀ, ਕਿਉਂਕਿ ਉਸ ਵੇਲੇ ਜਾਣੀ ਲੋਕ ਤੁਹਾਨੂੰ ਪਤਾ ਵੀ ਕੁਛ ਅਨਪੜ੍ਹਤਾ ਹੁੰਦੀ ਸੀ, ਇੰਨਾ ਪਤਾ ਨਹੀਂ ਸੀ ਹੁੰਦਾ।
ਹਾਂਜੀ। ਬਿਲਕੁਲ ਬਿਲਕੁਲ।
ਫਿਰ ਉਹਨਾਂ ਨੇ ਜਿਹੜੀ ਨਾਭੇ ਵਾਲੇ ਰਾਜਿਆਂ ਦੇ ਨਾਲ ਸੰਬੰਧ ਪੈਦਾ ਕਰਿਆ ਵੀ ਉਹਨਾਂ ਨੂੰ ਦੱਸਿਆ ਵੀ ਇੱਕਣਾ ਕਰਕੇ ਸਾਡੇ ਪਿੰਡ ਇਤਿਹਾਸ ਨਿਕਲਦਾ, ਵੀ ਤੁਸੀਂ ਖੋਜ ਕਰਾਓ। ਫਿਰ ਉਹਨਾਂ ਨੇ ਖੋਜ ਕਰਕੇ ਫਿਰ ਇੱਥੇ ਗੁਰੂ ਘਰ ਦੀ ਜਿਹੜੀ ਸੇਵਾ ਕਰਨੀ ਸ਼ੁਰੂ ਕਰ।
ਗੁਰੂ ਘਰ ਦੀ
ਇਹ ਜਿਹੜੀ ਹੁਣ ਸੇਵਾ ਜਿਹੜੀ ਉਹਨਾਂ ਦੇ ਕੋਲ ਹੀ ਹੈ, ਉਹਨਾਂ ਦਾ ਪਰਿਵਾਰ ਅੱਗੇ ਤੋਂ ਅੱਗੇ ਸੇਵਾ ਕਰਦਾ ਹੋਇਆ।
ਤੇ ਤੁਸੀਂ ਬਾਬਾ ਜੀ ਉਰੇ ਕਿੰਨੇ ਸਾਲ ਤੋਂ ਸੇਵਾ ਕਰ ਰਹੇ ਹੋ?
ਮੈਂ ਵੈਸੇ ਤਾਂ ਚਲੋ ਬਚਪਨ ਸਾਡਾ ਨਗਰ ਇਹੀ ਹੈ, ਹਾਂ ਇਹੀ ਹੈ ਵੀ ਇੱਥੇ ਚਲੋ ਆਉਂਦੇ ਰਹੇ ਹਾਂ ਬਚਪਨ ਤੋਂ ਹੀ।
ਹਾਂਜੀ, ਪਿੰਡ ਸਾਉਂਟੀ ਤੁਸੀਂ ਦੱਸ ਰਹੇ ਨੇ।
ਫਿਰ ਇੱਥੇ ਸੇਵਾ ਵੀ ਚਲੋ ਕਰਦੇ ਰਹੇ ਜਦੋਂ ਕੁਛ ਵੱਡੇ ਹੋ ਗਏ। ਇੱਥੇ ਹੁਣ ਤਕਰੀਬਨ ਮੈਨੂੰ ਜਿਹੜੀ ਹੈੱਡ ਗ੍ਰੰਥੀ ਦੀ ਡਿਊਟੀ ਹੈ ਜਿਹੜੀ ਸੰਨ ਦੋ ਹਜ਼ਾਰ ਤੇਰਾਂ ਤੋਂ ਮਿਲੀ ਹੋਈ ਹੈ।
ਦੋ ਹਜ਼ਾਰ ਤੇਰਾਂ।
ਹਾਂ, ਤਕਰੀਬਨ ਹੁਣ ਬਾਰ੍ਹਵਾਂ ਸਾਲ ਚੱਲਦਾ। ਪਹਿਲਾਂ ਜਿਹੜੇ ਬਾਬਾ ਜੀ ਸੀਗੇ, ਬਾਬਾ ਅਜੀਤ ਸਿੰਘ, ਉਹ ਵੀ ਸਾਡੇ ਨਗਰ ਤੋਂ ਸੀਗੇ।
ਹਾਂਜੀ।
ਉਹ ਫਿਰ ਪਿੰਡ ਵਾਲੇ ਗੁਰੂ ਘਰ ਆਪਣੇ ਗੁਰਦੁਆਰਾ ਭਗਤ ਧੰਨਾ ਜੀ ਉੱਥੇ ਚਲੇ ਗਏ, ਫਿਰ ਸਾਡੀ ਡਿਊਟੀ ਉਰੇ ਲੱਗ ਗਈ, ਸਾਡੀ ਡਿਊਟੀ ਵੀ ਉੱਥੇ ਸ਼ੁਰੂ ਹੋ ਗਈ।
ਇਹਦਾ ਕੀ ਕਾਰਨ ਮੰਨਦੇ ਹੋ ਤੁਸੀਂ, ਲੋਕਾਂ ਨੂੰ ਇੰਨਾ ਘੱਟ ਕਿਉਂ ਪਤਾ ਇਸ ਗੁਰਦੁਆਰਾ ਸਾਹਿਬ ਬਾਰੇ? ਕਿਉਂਕਿ ਇਤਿਹਾਸਿਕ ਗੁਰਦੁਆਰਾ ਜੀ।
ਇਹ ਕਾਰਨ ਤਾਂ ਗੱਲ ਤਾਂ ਇਹ ਹੈ ਵੀ ਇੱਕ ਤਾਂ ਨਗਰ ਤੋਂ ਦੂਰ ਹੋਣ ਕਰਕੇ ਖੇਤਾਂ ਦੇ ਵਿੱਚ ਸੀਗਾ, ਛੋਟਾ ਗੁਰਦੁਆਰਾ ਸਾਹਿਬ ਹੁੰਦਾ ਸੀ, ਪਤਾ ਨਹੀਂ ਸੀ ਹੁੰਦਾ ਇੰਨਾ ਸੰਗਤਾਂ ਨੂੰ।
ਹਾਂਜੀ। ਅੱਛਾ।
ਇਹ ਤਾਂ ਫਿਰ ਹੌਲੀ ਹੌਲੀ ਸੰਗਤਾਂ ਜਿਵੇਂ ਅਮਲੋਹ ਦੀਆਂ ਸੰਗਤਾਂ ਆਉਣ ਲੱਗ ਗਈਆਂ, ਕਿਸੇ ਨੇ ਅੱਗੇ ਤੇ ਅੱਗੇ ਦੱਸਿਆ ਵੀ ਭਾਈ ਮੇਰੀ ਉੱਥੇ ਆਹ ਭਾਵਨਾ ਪੂਰੀ ਹੋਈ ਆ, ਕਿਤੋਂ ਵੀ ਦਸ ਪਾਈ ਗਏ ਨੇ।
ਹਾਂਜੀ। ਹਾਂਜੀ।
ਪਰ ਜਿਹੜੀਆਂ ਹੁਣ ਅਮਲੋਹ ਵਾਲੀਆਂ ਸੰਗਤਾਂ ਸੀਗੀਆਂ, ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਇੱਥੇ ਛੇਵੇਂ ਪਾਤਸ਼ਾਹ ਦਾ ਗੁਰੂ ਘਰ ਹੈ, ਫਿਰ ਉਹ ਨਗਰ ਕੀਰਤਨ ਲੈ ਕੇ ਆਉਣ ਲੱਗ ਗਏ।
ਅੱਛਾ ਜੀ।
ਉਹ ਨਗਰ ਕੀਰਤਨ ਜਦੋਂ ਲਿਆਉਣ ਲੱਗੇ, ਫਿਰ ਸੰਗਤਾਂ ਜਿਹੜੀਆਂ ਨਾਲ ਆਉਂਦੀਆਂ ਸੀਗੀਆਂ ਇਕੱਤਰ ਹੋ ਕੇ, ਉਹਨਾਂ ਨੂੰ ਪਤਾ ਲੱਗਣ ਲੱਗ ਗਿਆ ਵੀ ਇਸ ਕਰਕੇ ਫਿਰ ਉੱਥੇ ਇਸ ਕਰਕੇ ਫਿਰ ਜਿਹੜੀ ਅੱਗੇ ਤੇ ਅੱਗੇ ਪ੍ਰਚਾਰ ਹੁੰਦਾ ਗਿਆ, ਹੁਣ ਵੀ ਪ੍ਰਚਾਰ ਬਹੁਤ ਹੈ ਬਿਲਕੁਲ।
ਬਾਕੀ ਲੰਗਰ ਪਾਣੀ ਦੀ ਸੇਵਾ ਬਾਬਾ ਜੀ ਇੱਥੇ
ਲੰਗਰ ਪਾਣੀ ਦੀ ਉਰੇ ਸੇਵਾ ਚੌਵੀ ਘੰਟੇ ਹੀ ਹੈ।
ਚੌਵੀ ਘੰਟੇ
ਹਾਂ, ਇੱਥੇ ਕੋਈ ਟਾਈਮ ਨਹੀਂ ਹੈਗਾ ਰੱਖਿਆ ਵੀ ਲੰਗਰ ਦੀ ਸਾਰਾ ਐਨ ਬਹੁਤ ਵਧੀਆ ਚੱਲਦਾ, ਸੰਗਤਾਂ ਦੇ ਸਹਿਯੋਗ ਨਾਲ ਹੀ ਹੁੰਦਾ ਸਾਰਾ, ਸੰਗਤਾਂ ਦੇ ਸਹਿਯੋਗ ਨਾਲ ਹੀ ਗੁਰੂ ਘਰ ਬਣਿਆ ਹੋਇਆ, ਸੰਗਤਾਂ ਦੇ ਵਾਸਤੇ ਹੀ ਹੈ।
ਲੰਗਰ ਪਾਣੀ ਵਧੀਆ ਸਹਿਯੋਗ ਨਾਲ ਹੀ ਚੱਲਦਾ। ਕਈ ਵਾਰ ਆਪਣੀ ਨਵੀਂ ਪੀੜ੍ਹੀ ਨੂੰ ਇਤਿਹਾਸ ਪਤਾ ਨਹੀਂ ਹੁੰਦਾ, ਉਹਨਾਂ ਵਾਸਤੇ ਅਸੀਂ ਇਹ ਪ੍ਰੋਗਰਾਮ ਸ਼ੁਰੂ ਕਰਿਆ, ਵਲੋਗ ਬਣਾਉਣਾ ਸ਼ੁਰੂ ਕਰਿਆ ਇਤਿਹਾਸਿਕ ਗੁਰਦੁਆਰੇ ਦੇ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ, ਸੰਗਤ ਨੂੰ ਬਿਲਕੁਲ ਸੇਵਾ, ਇਹ ਵੀ ਸੇਵਾ ਹੈ।
ਇਹ ਵੀ ਬਾਬਾ ਜੀ ਇੱਕ ਤਰ੍ਹਾਂ ਦੀ ਸੇਵਾ ਹੀ ਹੈ। ਹਾਂ, ਸੰਗਤ ਬਿਲਕੁਲ ਜੀ, ਬਿਲਕੁਲ ਬਿਲਕੁਲ,
ਕਿਉਂ ਅੱਗੇ ਤੋਂ ਅੱਗੇ ਸੰਗਤ ਦਾ ਕੋਈ ਸੰਗਤ ਦੇਖ ਕੇ ਆਉਂਦੀ ਹੈ, ਉਹਦਾ ਭਲਾ ਹੁੰਦਾ, ਉਹ ਵੀ ਇੱਕ ਗੁਰੂ ਘਰ ਦੇ ਨਾਲ ਜੋੜਨ ਵਾਲੀ ਗੱਲ ਹੈ।
ਹਾਂਜੀ ਹਾਂਜੀ, ਬਿਲਕੁਲ ਜੀ।
ਇਹ ਤੋਂ ਬੜਾ ਪੁੰਨ ਕੋਈ ਨਹੀਂ। ਇਹ ਤਾਂ ਹੁਣ ਜਿਹੜੀ ਸਾਡੇ ਪ੍ਰਬੰਧਕ ਕਮੇਟੀ ਹੈ ਜਿਹੜੀ ਜਿਹੜੀ ਬਹੁਤ ਵਧੀਆ ਕਮੇਟੀ ਹੈ, ਅੱਗੇ ਤੋਂ ਅੱਗੇ ਬਹੁਤ ਕੁਛ ਚੀਜ਼ਾਂ ਜਿਹੜੀਆਂ ਕਰੀਆਂ
ਪ੍ਰਬੰਧਕ ਕਮੇਟੀ ਤੇ ਸੰਗਤ ਦੀ ਸੇਵਾ ਦੋਵੇਂ ਬਾਰੇ ਨਿਆਰੇ ਹੋ ਜਾਂਦੇ ਆ ਜੀ।
ਹਾਂ ਵਾਰੇ ਨਿਆਰੇ ਹੋ ਜਾਂਦੇ।
ਬਾਕੀ ਬਾਬਾ ਜੀ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
ਤੁਹਾਡਾ ਵੀ ਬਹੁਤ ਧੰਨਵਾਦ, ਤੁਸੀਂ ਆਏ। ਵਾਹਿਗੁਰੂ ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ।
ਸੰਗਤ ਜੀ, ਉਮੀਦ ਕਰਦਾ ਕਿ ਤੁਹਾਨੂੰ ਅੱਜ ਦਾ ਵਲੋਗ ਜ਼ਰੂਰ ਪਸੰਦ ਆਇਆ ਹੋਵੇਗਾ। ਇਸੇ ਤਰ੍ਹਾਂ ਦੇ ਹੋਰ ਇਤਿਹਾਸਿਕ ਅਸਥਾਨਾਂ ਦੇ ਦਰਸ਼ਨ ਕਰਨ ਵਾਸਤੇ ਤੁਸੀਂ ਮੇਰੇ ਚੈਨਲ Husanpreet Dhimaan ਨੂੰ subscribe ਕਰੋ ਦੋਸਤੋ। Thank you.